ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਜੀ ਬਤਾਊਂ। ਇਹ ਆਪਾਂ ਘਰੋਂ ਹੀ ਤੋੜੇ ਨੇ ਜੀ, ਦੇਖਦੇ ਆਂ ਵੀ ਵਧੀਆ ਨੇ, ਕਾਣੇ ਤਾਂ ਨਹੀਂ ਹੈਗੇ। ਗਰਮੀ ਕਰਕੇ ਐਤਕੀ ਤਾਂ ਸਬਜ਼ੀਆਂ ਵੀ ਨਹੀਂ ਲੱਗਦੀਆਂ ਹੈਗੀਆਂ ਜੀ, ਗਰਮੀ ਨੇ ਸਾਰੀਆਂ ਮਚਾਤੀਆਂ। ਥੋੜ੍ਹੀ ਜਿਹੀ ਬਣਾਵਾਂਗੇ ਜੀ ਆਪਾਂ, ਬੱਚੇ ਬਤਾਊਂ ਘੱਟ ਪਸੰਦ ਕਰਦੇ ਨੇ। ਤੇ ਇਹਨੂੰ ਚੀਰਾ ਦੇ ਕੇ ਆਪਾਂ ਇਹ ਵੀ ਵਿੱਚ ਪਾਉਣੇ ਹੁੰਦੇ ਆ ਜੀ। ਕੱਲ੍ਹ ਆਪਣੀ ਕੋਈ ਵੀਡੀਓ ਨਹੀਂ ਆਈ ਜੀ, ਅੱਜ ਪਾਵਾਂਗੇ ਜ਼ਰੂਰ। ਇਹ ਆਲੂ ਪਾ ਲਾਂਗੇ ਜੀ ਵਿੱਚ ਆਪਾਂ, ਤਿੰਨ ਚਾਰ ਆਲੂ ਪਾ ਲਾਂਗੇ। ਮੀਂਹ ਪੈਣ ਤੋਂ ਬਾਅਦ 2 ਦਿਨ ਗਰਮੀ ਘਟੀ ਸੀਗੀ ਜੀ ਥੋੜ੍ਹੀ ਜਿਹੀ, ਹੁਣ ਫੇਰ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਗਰਮੀ 'ਚ ਤਾਂ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਜੀ। ਇਹਨਾਂ ਨੂੰ ਆਪਾਂ ਪਹਿਲਾਂ ਵੀ ਧੋ ਲਿਆ ਜੀ ਤੇ ਕੱਟ ਕੇ ਵੀ ਹੁਣ ਧੋ ਲਾਂਗੇ ਇਹਨਾਂ ਨੂੰ, ਪਾਣੀ 'ਚ ਪਾ ਦਾਂਗੇ, ਕਾਲੇ ਨਹੀਂ ਹੋਣਗੇ। ਬਤਾਊਂ ਵਧੀਆ ਨਿਕਲੇ ਨੇ ਜੀ ਸਾਰੇ। ਇਹ ਦੋ ਰਹਿ ਗਏ, ਆਪਾਂ ਇਹ ਵੀ ਕੱਟ ਕੇ ਦੇਖਦੇ ਹਾਂ। ਘਰ ਦੀ ਸਬਜ਼ੀ ਸਵਾਦ ਬਣਦੀ ਹੈ ਜੀ, ਬਿਨਾਂ ਸਪਰੇਹਾਂ ਵਾਲੀ। ਪਰ ਐਤਕੀ ਗਰਮੀ ਕਰਕੇ ਲੱਗੀ ਨਹੀਂ ਜੀ। ਸ਼ਿਮਲਾ ਮਿਰਚਾਂ ਲਾਈਆਂ ਸੀ, ਉਹਨਾਂ ਨੂੰ ਵੀ ਨਹੀਂ ਲੱਗਿਆ ਕੁਛ। ਦੂਸਰੀਆਂ ਮਿਰਚਾਂ ਲਾਈਆਂ ਸੀ, ਉਹਨਾਂ 'ਤੇ ਥੋੜ੍ਹੀਆਂ ਜਿਹੀਆਂ ਲੱਗ ਕੇ ਹਟ ਗਏ। ਟਮਾਟਰ ਲੱਗੇ ਸੀ ਥੋੜ੍ਹੇ ਜਿਹੇ ਜੀ, ਫਿਰ ਟਮਾਟਰ ਵੀ ਲੱਗਣੋਂ ਹਟ ਗਏ ਗਰਮੀ ਕਰਕੇ। ਕੱਦੂ ਦੀਆਂ ਬੇਲਾਂ ਖੜ੍ਹੀਆਂ ਨੇ ਜੀ, ਫੁੱਲ ਆ ਜਾਂਦੇ ਨੇ ਉਹਨਾਂ 'ਤੇ ਵੀ ਤੇ ਝੜ ਜਾਂਦੇ ਨੇ, ਕੱਦੂ ਨਹੀਂ ਲੱਗਦੇ।
ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਈਏ ਜੀ। ਲੋਂਡੇ 'ਚ ਬਣਾਵਾਂਗੇ ਜੀ ਆਪਾਂ ਸਬਜ਼ੀ। ਇਹ ਤੇਲ ਪਾ ਲੈਂਦੇ ਹਾਂ ਸਰ੍ਹੋਂ ਦਾ। ਤੇਲ ਮੈਂ ਜ਼ਿਆਦਾ ਨਹੀਂ ਪਾਉਂਦੀ ਹੁੰਦੀ ਜੀ, ਜ਼ਿਆਦਾ ਪਾਇਆ ਹੋਇਆ ਕੋਈ ਵੀ ਪਸੰਦ ਨਹੀਂ ਕਰਦਾ ਆਪਣੇ। ਸਭ ਤੋਂ ਪਹਿਲਾਂ ਪਾ ਲਾਂਗੇ ਜੀ ਜੀਰਾ ਤੇ ਨਾਲ ਹੀ ਪਾ ਲਾਂਗੇ ਜੀ ਬਰੀਕ ਕੱਟੇ ਹੋਏ ਪਿਆਜ਼। ਕੱਟ ਕੇ ਪਾਏ ਨੇ ਜੀ ਪਿਆਜ਼ ਮੈਂ। ਇਹ ਇੱਕ ਟਮਾਟਰ ਲੱਗਿਆ ਹੋਇਆ ਸੀਗਾ ਜੀ ਬਾਹਰ ਆਪਣੇ, ਬਰੀਕ ਕੱਟ ਕੇ ਇਹਨੂੰ ਵੀ ਪਾ ਲੂੰਗੀ। ਗਰਮੀ ਵਿੱਚ ਤਾਂ ਕੰਮ ਕਰਨ ਨੂੰ ਵੀ ਰਸੋਈ 'ਚ ਬਿਲਕੁਲ ਜੀ ਨਹੀਂ ਕਰਦਾ ਜੀ। ਗਰਮੀ ਬਹੁਤ ਹੋ ਜਾਂਦੀ ਜੀ ਰਸੋਈ ਦੇ ਵਿੱਚ ਤਾਂ। ਲੂਣ ਪਾ ਦਿੰਦੇ ਹਾਂ ਜੀ ਆਪਾਂ ਨਾਲ, ਮਸਾਲਾ ਜਲਦੀ ਪੱਕ ਜਾਊਗਾ। ਇਹ ਆਪਾਂ ਦੁੱਧ ਕੱਢ ਕੇ ਰੱਖ ਲਿਆ ਜੀ ਫਰਿੱਜ 'ਚੋਂ ਬਾਹਰ। ਅੱਧਾ ਘੰਟਾ ਪਹਿਲਾਂ ਆਪਾਂ ਬਾਹਰ ਕੱਢ ਦਿੰਦੇ ਹਾਂ ਜੀ ਦੁੱਧ ਨੂੰ। ਤੜਕਾ ਆਪਣਾ ਭੁੱਜ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਮਿਰਚ ਤੇ ਹਲਦੀ ਪਾ ਦਾਂਗੇ। ਕਾਮਨ ਜਿਹੇ ਮਸਾਲੇ ਪਾਵਾਂਗੇ ਜੀ। ਗਰਮੀ 'ਚ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਉਂਦੇ। ਲੂਣ, ਮਿਰਚ, ਹਲਦੀ ਤੇ ਜੀਰਾ ਪਾਇਆ ਸੀਗਾ ਜੀ। ਗਰਮ ਮਸਾਲਾ ਆਪਾਂ ਇਹਦੇ ਵਿੱਚ ਨਹੀਂ ਪਾਉਂਦੇ, ਬਤਾਊਂਆਂ ਦੀ ਤਸੀਰ ਗਰਮ ਹੁੰਦੀ ਹੈ ਜੀ, ਤਾਂ ਕਰਕੇ ਆਪਾਂ ਨਹੀਂ ਪਾਉਂਦੇ। ਧਨੀਆ ਪਾਊਡਰ ਪਾ ਦਾਂਗੇ ਜੀ ਥੋੜ੍ਹਾ ਜਿਹਾ।
ਥੋੜਾ ਜਿਹਾ ਪਾ ਦਾਂਗੇ ਪਾਣੀ। ਮਸਾਲਾ ਆਪਣਾ ਤਿਆਰ ਹੈ ਜੀ, ਤੇਲ ਛੱਡ ਦਿੱਤਾ ਉਹਨੇ। ਘੱਟ ਪਾਉਨੇ ਆਪਾਂ ਤਾਂ ਕਰਕੇ ਘੱਟ ਨਿਕਲਿਆ ਜੀ ਉੱਪਰ। ਹੁਣ ਆਪਾਂ ਇਹਦੇ ਵਿੱਚ ਆਲੂ ਬਤਾਊਂ ਪਾ ਦਿੰਨੇ ਆ। ਇਹ ਆਪਾਂ ਧੋ ਕੇ ਦੋ ਤਿੰਨ ਵਾਰੀ ਪਾਣੀ 'ਚ ਰੱਖ ਦਿੱਤੇ ਸੀਗੇ ਜੀ ਪਾ ਕੇ। 2 ਮਿੰਟ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰਕੇ ਘੱਟ ਸੇਕ ਦੇ ਉੱਤੇ ਮਸਾਲੇ 'ਚ ਤੜਕਾਂਗੇ ਜੀ ਆਪਾਂ ਇਹਨੂੰ, ਫਿਰ ਪਾਣੀ ਪਾਵਾਂਗੇ। ਗੈਸ ਆਪਣਾ ਘੱਟ ਤੇ ਹੈ ਜੀ, 2 ਮਿੰਟ ਇਹਨੂੰ ਢੱਕ ਦਿੰਦੇ ਆ। ਇੱਧਰ ਆਪਾਂ ਬਣਾ ਲਿਆ ਜੀ ਨਾਲ ਰੂਹ ਅਫਜ਼ਾ। ਹੁਣ ਆਪਾਂ ਇਹ ਪੀ ਲੈਂਦੇ ਹਾਂ ਤੇ ਬੋਤਲਾਂ ਨੂੰ ਭਰ ਕੇ ਧਰ ਦਿੰਦੇ ਹਾਂ ਫਰਿੱਜ 'ਚ। ਹੁਣ ਆਪਾਂ ਇਹਨੂੰ ਹਿਲਾ ਕੇ ਇਹਦੇ ਵਿੱਚ ਪਾਣੀ ਪਾ ਦਾਂਗੇ ਜੀ। ਸੰਘਣੀ ਜਿਹੀ ਬਣਾਵਾਂਗੇ ਜੀ ਆਪਾਂ, ਰਸਮਿਸੀ ਜੀ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਫਿਰ ਗੈਸ ਕਰ ਦਿੰਨੇ ਆ ਤੇਜ਼ ਥੋੜਾ ਜਿਹਾ। ਦੇਖ ਲੈਂਦੇ ਆ ਜੀ ਆਪਾਂ ਸਬਜ਼ੀ ਨੂੰ। ਇਹ ਪਾ ਦਾਂਗੇ ਜੀ ਸੁੱਕੀ ਮੇਥੀ ਥੋੜੀ ਜੀ। ਹੋਰ ਢੱਕ ਦਿੰਨੇ ਆ ਜੀ। ਇੱਧਰ ਆਪਾਂ ਹੁਣ ਧਰ ਲੈਂਦੇ ਆ ਜੀ ਦੁੱਧ ਗਰਮ ਹੋਣ ਲਈ।
ਇੱਧਰ ਮੈਂ ਧਾਰ ਕੱਢ ਲਈ ਜੀ, ਸਬਜ਼ੀ ਨੂੰ ਤੜਕਾ ਲਾ ਕੇ ਆਪਾਂ ਧਾਰ ਕੱਢਣ ਚਲੇ ਗਏ ਸੀ। ਹੁਣ ਦੁੱਧ ਸਾਂਭ ਲੈਂਦੇ ਹਾਂ ਆਪਾਂ ਪਹਿਲਾਂ। ਇਹ ਆਪਾਂ ਸਾਣ ਲਿਆ ਜੀ ਆਟਾ, ਆਟਾ ਗੁੰਨ ਲਾਂਗੇ। ਗਰਮੀ ਦੇ ਵਿੱਚ ਐ ਜਲਦੀ ਕੰਮ ਹੋ ਜਾਂਦੇ ਨੇ ਜੀ। ਜਿੰਨਾ ਟਾਈਮ ਆਪਾਂ ਇੱਕ ਕੰਮ ਚੀਜ਼ ਕੋਲੇ ਖੜਾਂਗੇ, ਦੁੱਧ ਧਰਿਆ ਗੈਸ 'ਤੇ ਜਾਂ ਸਬਜ਼ੀ ਧਰੀ ਹੈ, ਓਨੇ 'ਚ ਆਪਾਂ ਨਿੱਕੇ ਨਿੱਕੇ ਕੰਮ ਨਾਲ ਹੋਰ ਕਰ ਲੈਂਦੇ ਹਾਂ ਜੀ। ਗਰਮੀ ਕਰਕੇ ਕੰਮ ਛੇਤੀ ਹੋ ਜਾਂਦੇ ਨੇ। ਆਟਾ ਗੁੰਨ ਕੇ ਆਪਾਂ ਡੱਬੇ 'ਚ ਪਾ ਕੇ ਰੱਖ ਲਿਆ ਜੀ। ਗਰਮੀ ਕਰਕੇ ਢਿੱਲਾ ਹੋ ਜਾਂਦਾ ਪਿਆ, ਆਪਾਂ ਇਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ। ਅਜੇ ਰੋਟੀ ਆਪਾਂ ਅੱਧਾ ਘੰਟਾ ਠਹਿਰ ਕੇ ਬਣਾਉਣੀ ਹੈ ਜੀ। ਮੱਝਾਂ ਵੱਲ ਜਾ ਕੇ ਓਨੇ ਟਾਈਮ 'ਚ ਆਪਾਂ ਕੰਮ ਖਤਮ ਕਰਕੇ ਆਵਾਂਗੇ ਜੀ, ਫੇਰ ਆ ਕੇ ਰੋਟੀ ਬਣਾਵਾਂਗੇ। ਦੁੱਧ ਨੂੰ ਉਬਾਲੀ ਆ ਰਹੀ ਹੈ, ਇੱਧਰ ਸਬਜ਼ੀ ਵੀ ਆਪਣੀ ਬਣਨ ਵਾਲੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਆਪਾਂ ਇੰਨੀ ਕੁ ਵੀਡੀਓ ਪਾਵਾਂਗੇ ਜੀ, ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ। ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਇੱਕ ਵਾਰੀ ਆਪਾਂ ਤੁਹਾਨੂੰ ਸਬਜ਼ੀ ਦਿਖਾ ਦਿੰਦੇ ਹਾਂ। ਇਹ ਦੇਖੋ ਜੀ, ਬਣਨ ਵਾਲੀ ਹੈ ਜੀ। ਥੋੜ੍ਹਾ ਚਿਰ ਆਪਾਂ ਇਹਨੂੰ ਹੋਰ ਪਕਾਵਾਂਗੇ।